ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਡੱਲ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਗਰਲਾਲ ਵੀਰ ਦੇ ਕੋਲ ਆਏ ਆ। ਇੱਕ ਵਹਿੜ ਦਿਖਾ ਰਿਹਾ ਤੁਹਾਨੂੰ, ਕੱਦ ਬੁੱਤ ਵਾਲੀ ਆ, ਵੱਡੀ ਵਹਿੜ ਆ, ਦੂਜਾ ਸੂਆ ਸੂਣ ਵਾਲੀ ਆ, ਤਿਆਰੀ ਤੇ ਆ, ਅੱਜ ਸੂਪੇ ਕੱਲ ਸੂਪੇ, ਠੀਕ ਆ ਜੀ। ਬਾਕੀ ਡਿਜ਼ਾਈਨ ਡਿਜ਼ੂਨ ਤੁਸੀਂ ਵਹਿੜ ਦਾ ਚੈੱਕ ਕਰੋ। ਲੇਵੇ ਅਡਰ ਦੀ ਬਣਤਰ ਚੰਗੀ ਆ, ਮੁੱਠੀ ਮੁੱਠੀ ਥਣ ਆ। ਫੇਸ ਕੁਆਲਿਟੀ ਦੀ ਗੱਲ ਕਰੀਏ, ਜਿੱਦਾਂ ਕਿ ਜਰਸੀ ਨੂੰ ਆਪਾਂ ਫੇਸ ਵੇਖਦੇ ਜਾਂ ਐਚ ਐਫ ਬਰੀਡ ਦਾ ਫੇਸ ਵੇਖਦੇ ਆ, ਛੋਟੀ ਬੂਥੀ, ਛੋਟਾ ਕੰਨ। ਆ ਲਓ ਜੀ। ਸੋ ਲੰਬਾਈ ਲੰਬੂਈ ਵਹਿੜ ਦੀ ਪੂਰੀ ਆ, ਕੱਦ ਵੱਡਾ। ਸੋ ਥਣ ਦੀ ਗੱਲ ਕਰ ਲਈਏ, ਬਿਲਕੁਲ ਮੋਟਾ ਥਣ ਆ, ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਲੱਗਾ ਕਰਮ ਵਾਲੀ ਨੂੰ। ਤੇ ਰੇਟ ਇਹਦਾ ਦੋਸਤੋ ਭਾਵੇਂ ਪੈਂਹਠ ਹਜ਼ਾਰ ਡਿਮਾਂਡ ਕਰਾ ਲਓ, ਬਾਹਠ ਕਰਾ ਲਓ, ਇਹ ਸੱਠ ਹਜ਼ਾਰ ਦੇ ਵਿੱਚੋਂ ਖੁਸ਼ੀ ਨਾਲ ਗਰਲਾਲਾਂ ਦਾ ਵੀ ਮਾਣ ਤਾਨ ਕਰਨਾ, ਉਹ ਸੌ ਜੇ ਦੋ ਸੌ ਜੇ, ਠੀਕ ਹੈ ਜੀ, ਰੱਸਾ ਛੜਾਈ ਹੋ ਜਾਊਗੀ। ਤੇ ਬਾਕੀ ਮੇਰਾ ਭਰਾ ਮਾਰ ਲਿਓ ਟਰਾਈ, ਠੀਕ ਹੈ ਜੀ। ਤੇ ਵੈੜ ਚੰਗੀ ਆ, ਵੱਡੀ ਆ, ਦੁੱਧ ਭਰਾ ਦੇ ਸੋਲਾਂ, ਭਰਾ ਦੇ ਸਤਾਰਾਂ ਭਰਾ ਦੇ, ਠੀਕ ਹੈ ਜੀ। ਕੁਝ ਕੁ ਚੰਗੀ ਖੇਚਲ ਤੇ ਡਿਪੈਂਡ ਆ, ਬਾਕੀ ਸਮਾਂ ਜਿਵੇਂ ਥੋੜਾ ਜਿਹਾ ਗਰਮੀ ਦਾ ਸੀਜ਼ਨ ਆ, ਇਸ ਕਰਕੇ ਕੋਈ ਆਪਾਂ ਸੋਲਾਂ ਸਤਾਰਾਂ ਕਹਿ ਰਹੇ ਆ, ਠੀਕ ਹੈ ਜੀ। ਵੈਸੇ ਕੋਈ ਚੰਗੀ ਸੀਜ਼ਨ ਦੇ ਵਿੱਚ ਗੱਲਬਾਤ ਕਰੀਏ ਤਾਂ ਭਾਵੇਂ ਦੁੱਧ ਕਰਮ ਵਾਲੀ ਵੱਧ ਹੀ ਚਵਾ ਜੇ। ਫਾੜੀ ਵਾਲਾ ਲੇਵਾ ਚੱਡਾ ਤੇ ਕੱਦ ਵੱਡਾ, ਠੀਕ ਹੈ ਜੀ। ਸੱਠ ਹਜ਼ਾਰ ਦੇ ਵਿੱਚੋਂ ਮਾਣ ਤਾਨ।